ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ, ਤਾਂ ਇੱਥੇ ਜਿਹੜਾ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੋਨਾ ਲੱਗਿਆ ਹੈ, ਤਾਂ ਇਸ ਸੋਨੇ ਦੀ ਚਮਕ ਨੂੰ ਬਰਕਰਾਰ ਰੱਖਣ ਦੇ ਲਈ ਵੀ ਸਮੇਂ-ਸਮੇਂ ਸਿਰ ਇਸ ਦੀ ਜਿਹੜੀ ਹੈ ਉਹ ਸਫਾਈ ਦੀ ਸੇਵਾ ਕੀਤੀ ਜਾਂਦੀ ਹੈ। ਤਾਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ UK ਵੱਲੋਂ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਕਰਨ ਤੋਂ ਬਾਅਦ ਸੋਨੇ ਦੇ ਪੱਤਰਿਆਂ ਦੀ ਜਿਹੜੀ ਬਾਹਰੀ ਚਮਕ ਹੈ, ਉਸ ਨੂੰ ਬਰਕਰਾਰ ਰੱਖਣ ਦੇ ਲਈ ਇਹ ਸਫਾਈ ਦੀ ਸੇਵਾ ਆਰੰਭ ਕੀਤੀ ਗਈ ਹੈ। ਤਾਂ ਬੜੇ ਕੁਦਰਤੀ ਤਰੀਕੇ ਦੇ ਨਾਲ ਇਹ ਸੇਵਾ ਕੀਤੀ ਜਾਂਦੀ ਹੈ ਔਰ ਖਾਸ ਗੱਲ ਹੈ ਕਿ ਇਹ ਸੇਵਾ ਕਰਨ ਦੇ ਲਈ ਹਰ ਵਾਰ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥੇ ਦਾ UK ਤੋਂ ਇੱਕ ਜੱਥਾ, ਜਿਸ ਦੇ ਵਿੱਚ ਲਗਭਗ 50 ਤੋਂ ਵੱਧ ਮੈਂਬਰ ਮੌਜੂਦ ਰਹਿੰਦੇ ਨੇ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਉਚੇਚੇ ਤੌਰ ਤੇ UK ਤੋਂ ਇੱਥੇ ਪਹੁੰਚਦਾ ਹੈ ਔਰ 10-12 ਦਿਨ ਇੱਥੇ ਰਹਿ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਹੈ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਇਹ ਸੇਵਾ ਕਰਦਾ ਹੈ। ਤਾਂ ਇਸ ਸੇਵਾ ਦੇ ਲਈ ਬੜਾ ਕੁਦਰਤੀ ਤਰੀਕਾ ਅਪਣਾਇਆ ਜਾਂਦਾ ਹੈ। ਰੀਠੇ ਨੂੰ ਉਬਾਲ ਕੇ ਰੀਠੇ ਦਾ ਜਿਹੜਾ ਪਾਣੀ ਹੈ, ਉਸ ਦੇ ਵਿੱਚ ਨਿੰਬੂ ਦਾ ਰਸ ਮਿਲਾ ਕੇ ਬਿਨਾਂ ਕਿਸੇ ਕੈਮੀਕਲ ਦੇ ਜਿਹੜੀ ਇਹ ਸੇਵਾ, ਇਹ ਸਫਾਈ ਜਿਹੜੀ ਹੈ, ਇਹ ਬੜੇ ਕੁਦਰਤੀ ਢੰਗ ਦੇ ਨਾਲ ਕੀਤੀ ਜਾਂਦੀ ਹੈ। ਤਾਂ ਅਸੀਂ ਅੰਦਰ ਦੀ ਤਸਵੀਰਾਂ ਵੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਾਂਗੇ। ਫਿਲਹਾਲ ਇਹ ਤਸਵੀਰਾਂ ਅਸੀਂ ਦੂਰੋਂ ਸਾਂਝੀਆਂ ਕਰ ਰਹੇ ਹਾਂ Sri Darbar Sahib ਦੀ ਪਰਿਕਰਮਾ ਤੋਂ, ਜਿੱਥੇ ਵੱਖ-ਵੱਖ ਗੁੰਬਦਾਂ ਤੇ ਇਸ ਵੇਲੇ ਜਿਹੜੇ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ UK ਦੇ ਮੈਂਬਰ ਨੇ, ਸ਼ਰਧਾਲੂ ਨੇ, ਉਹ ਡਟੇ ਹੋਏ ਨਜ਼ਰ ਆ ਰਹੇ ਨੇ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ ਸੱਚਖੰਡ ਦੇ ਉੱਪਰ ਜੋ ਗੁੰਬਦ ਲੱਗੇ ਨੇ, ਉਹਨਾਂ ਤੇ ਸਫਾਈ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੇਵਾ ਜਿਹੜੀ ਹੈ ਪਿਛਲੇ ਲੰਬੇ ਅਰਸੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ UK ਨੂੰ ਸੌਂਪੀ ਗਈ ਹੈ। ਤਾਂ ਇਸ ਜੱਥੇ ਦੇ ਸੀਨੀਅਰ ਸੇਵਾਦਾਰ ਕਹੂੰਗਾ ਭਾਈ ਗੁਰਦਿਆਲ ਸਿੰਘ ਜੀ ਜਿਹੜੇ ਹੈ, ਉਹ ਹਰ ਸਾਲ ਹੀ ਤੁਹਾਡੇ ਦਰਸ਼ਨ ਕਰੀਦੇ ਇੱਥੇ, ਇੱਕ ਵਾਰ ਮੁੜ ਤੋਂ ਸੇਵਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਇੱਕ ਤਾਂ ਇਹ ਦੱਸੋ ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ ਹੋ ਪਹਿਲਾਂ ਤਾਂ?
ਗੁਰੂ ਮਹਾਰਾਜ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਾਮਦਾਸ ਜੀ ਬਹੁਤ ਬਖਸ਼ਿਸ਼ ਹੈ। 1999 ਤੋਂ ਬਾਅਦ, ਜਦ ਸੋਨੇ ਤੋਂ ਬਾਅਦ ਲੰਗਰ ਹਰੇਕ ਸਾਲ ਸੰਗਤ ਆਉਂਦੀ ਹੈ। ਕਈ ਵਾਰ ਸਾਲ ਵਿੱਚ ਦੋ ਵਾਰ ਹੀ ਆਉਣਾ ਪੈਂਦਾ ਹੈ ਕਿ ਪੋਲੂਸ਼ਨ ਦਾ ਕਰਕੇ। ਇਹ ਤਕਰੀਬਨ 99 ਤੋਂ ਆਪਾਂ ਆ ਰਹੇ ਹਾਂ। ਮਹਾਰਾਜ ਕਿਰਪਾ ਦੇ ਨਾਲ ਗੁਰੂ ਰਾਮਦਾਸ ਸੇਵਾ ਬਖਸ਼ੀ ਜਾਂਦੇ ਆ, ਅਸੀਂ ਆ ਜਾਂਦੇ ਹਾਂ। ਤੇ ਮੈਂ ਰੀਠੇ ਦੇ ਨਾਲ ਸੇਵਾ ਕੀਤੀ ਜਾਂਦੀ ਹੈ। ਰੀਠਾ ਜੋ ਨੈਚੁਰਲ ਸੋਪ ਹੈ, ਕੋਈ ਉਹਤੇ ਕੈਮੀਕਲ ਨਹੀਂ ਹੈ। ਇਸ ਨੂੰ ਉਬਾਲ ਕੇ 3 ਘੰਟੇ ਠੰਡਾ ਕਰਕੇ ਉਹ ਸਾਬਣ ਦੇ ਨਾਲ, ਹੋਰ ਕੁਛ ਨਹੀਂ ਲਾਇਆ ਜਾਂਦਾ। ਜਿੱਥੇ ਕਿਤੇ ਜ਼ਿਆਦਾ ਮੈਲ ਜੰਮੀ ਹੁੰਦੀ, ਪਾਣੀ ਜੰਮਿਆ ਹੁੰਦਾ, ਉੱਥੇ ਆਪਾਂ ਨਿੰਬੂ ਤੇ ਜਿਹੜਾ ਵਾਸ਼ਿੰਗ ਪਾਊਡਰ, ਜਿਹੜਾ ਕੱਪੜੇ ਧੋਨੇ ਆਪਾਂ, ਉਹ ਸਾਬਣ ਨਾਲ ਲਾ ਕੇ ਟੁੱਥ ਬਰੱਸ਼ ਨਾਲ ਫਲਾਵਰ ਦੇ ਵਿੱਚ ਲਾ ਕੇ ਉਹ ਕਾਲਖ ਸਾਰੀ ਲੱਥ ਜਾਂਦੀ ਵਿੱਚ ਜ਼ਿਆਦਾ ਪਾਣੀ ਜੰਮਿਆ ਹੁੰਦਾ ਫਲਾਵਰ ਦੇ ਵਿੱਚ, ਉੱਥੇ ਆਪਾਂ ਟੁੱਥ ਬਰੱਸ਼ ਦੇ ਨਾਲ ਪੂਰਾ ਰਬ ਡਾਊਨ ਕਰਕੇ ਐਨ ਚਮਕ ਦੇਖੋ ਹੁਣ ਤੱਕ ਫਰਕ ਕਿੰਨਾ ਹੈ ਤੇ ਪਹਿਲਾਂ ਵੀ ਕਿੰਨਾ ਤੁਸੀਂ ਦੇਖੋ ਹੁਣ ਪਹਿਲਾਂ 2 ਦਿਨ ਪਹਿਲਾਂ ਤੇ ਮਾਰ
ਜਿੱਥੇ ਮੈਲ ਜ਼ਿਆਦਾ ਜੰਮੀ ਭਾਈ ਸਾਹਿਬ, ਕਿੰਨੇ ਸੰਗਤ ਕਿੰਨੀ ਆਈ ਹੈ UK ਤੋਂ?
ਕਮ ਤਕਰੀਬਨ 50 ਕੁ ਬੰਦੇ ਆਏ ਜੀ, 50 ਜਣ, ਬਾਕੀ ਥੋੜੀ ਸੰਗਤ ਇੱਥੋਂ ਦੀ ਵੀ ਹੈ।
10 ਕੁ ਦਿਨਾਂ ਚ ਹੋਈ ਦੀ ਸੇਵਾ ਸੰਪੂਰਨ ਹੈ?
ਮਹਾਰਾਜ ਦੇ ਹੱਥ ਹੈ, ਕੁਆਲਿਟੀ ਐਂਡ ਕੁਆਂਟੀਟੀ। 10 ਦਿਨ 8 ਦਿਨ ਤਾਂ ਲੱਗ ਸਕਦੇ ਆ, 12 ਦਿਨ ਵੀ ਲੱਗ ਸਕਦੇ ਆ।
ਪਰ ਖੁਸ਼ੀ ਬਹੁਤ ਹੁੰਦੀ ਹੈ ਕਿ ਧੰਨ ਗੁਰੂ ਰਾਮਦਾਸ ਦੇ ਦਰ ਤੇ ਸੇਵਾ ਦਾ ਜਿਹੜਾ
ਅਸੀਂ ਬਹੁਤ ਭਾਗਾਂ ਵਾਲੇ ਮਹਾਰਾਜ ਕੋਟਾਂ ਕੋਟ ਧੰਨਵਾਦ ਕਰਦੇ ਹਾਂ, ਕਿਰਪਾ ਦੇ ਨਾਲ ਇਹ ਸਾਨੂੰ ਸੇਵਾ ਦਾ ਮੌਕਾ ਦਿੰਦੇ ਮਹਾਰਾਜ ਆਪਣੇ ਘਰ ਦੀ ਸਫਾਈ ਕਰਨ ਨੂੰ ਐਨ ਆਪਣੇ ਮਨਾਂ ਨੂੰ।
ਸਾਲ ਕਰਦੇ ਹੋ, ਕੀ ਲੱਗਦਾ ਹੈ ਪ੍ਰਦੂਸ਼ਣ ਵੱਧ ਰਿਹਾ ਕਿ ਕੰਟਰੋਲ 'ਚ ਹੈ?
ਪੋਲੂਸ਼ਨ ਵੱਧਦਾ ਇਦੋਂ ਦਿਨ, ਪਰ ਸਾਨੂੰ ਆਪਣਾ ਲਾਭ ਹੁੰਦਾ, ਸਾਨੂੰ ਸੇਵਾ ਮਿਲ ਜਾਂਦੀ ਹੈ। ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਹੈ। ਦੇਖੋ ਪੰਪ ਲਾ ਕੇ ਦਿੱਤਾ ਸਾਨੂੰ, ਪਾਣੀ ਜਿਹੜਾ ਥੱਲੇ ਸਰੋਵਰ ਚੋਂ ਲੈਣ ਜਾਣਾ ਨਹੀਂ ਪੈਂਦਾ, ਉੱਥੇ ਪੰਪ ਪਾਣੀ ਆਪ ਆਪ ਪ੍ਰਾਪਤ। ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਖੀਜਿੰਦਰ ਕੌਰ, ਆਪਾਂ ਬਰਮਿੰਘਮ ਤੋਂ ਆਏ ਹਾਂ UK ਦੇ ਵਿੱਚ।
ਕੀ ਕਹਿਣਾ ਚਾਹੋਗੇ, ਗੁਰੂ ਰਾਮਦਾਸ ਜੀ ਦੇ ਦਰ ਤੇ ਪਹੁੰਚ ਕੇ ਸੇਵਾ ਦਾ ਸੁਭਾਗ ਪ੍ਰਾਪਤ ਹੋਇਆ?
ਹਾਂਜੀ, ਆਪਾਂ ਬਹੁਤ ਭਾਗਾਂ ਵਾਲੇ ਆ ਜਿਹੜੇ ਸਾਨੂੰ ਇੱਥੇ ਮੌਕਾ ਮਿਲਿਆ ਗੁਰੂ ਰਾਮਦਾਸ ਜੀ ਦੇ ਇੱਥੇ ਆਣ ਕੇ ਸੇਵਾ ਕਰਨ ਲਈ।
ਕਿੰਨਾ ਚੰਗਾ ਲੱਗ ਰਿਹਾ ਇੱਥੇ ਆ ਕੇ ਸੇਵਾ ਕਰਨਾ?
ਬਹੁਤ ਚੰਗਾ ਲੱਗਦਾ ਸੰਗਤ ਦੇ ਵਿੱਚ ਆਪਾਂ ਸੰਗਤ।
ਇਹਦਾ ਸਾਰਾ ਜਿਹੜਾ ਮੇਨ ਕਾਰਨ ਤਾਂ ਪੋਲੂਸ਼ਨ ਹੀ ਹੈ, ਪੋਲੂਸ਼ਨ ਕਰਕੇ ਇਹ ਖਰਾਬ ਹੋ ਰਿਹਾ ਹੈ। ਕੀ ਲੱਗਦਾ ਥੋੜਾ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਲੋਕ ਕੰਟਰੋਲ ਕਰਨ ਅਵੇਅਰ?
ਹਾਂਜੀ, ਜ਼ਰੂਰ ਕੰਟਰੋਲ ਕਰਨਾ ਚਾਹੀਦਾ, ਜਿੱਦਾਂ ਆਪਾਂ ਹੁਣ ਵੇਸਟ ਲਈ ਜਿੱਦਾਂ ਐਨਵਾਇਰਮੈਂਟਲੀ ਫਰੈਂਡਲੀ ਚੀਜ਼ਾਂ ਯੂਜ਼ ਕਰਨੀਆਂ ਚਾਹੀਦੀਆਂ। ਹਾਂਜੀ।
1995 ਤੋਂ 1999 ਵਿੱਚ ਸੋਨਿਆਂ ਦੇ ਪੱਤਰਿਆਂ ਦੀ ਜਿਹੜੀ ਹੈ ਸੇਵਾ ਕੀਤੀ ਗਈ ਸੀ, ਸੋਨੇ ਦੇ ਨਵੇਂ ਪੱਤਰੇ ਜਿਹੜੇ ਹੈ ਚੜਾਏ ਗਏ ਸੀ, ਪਰ ਉਸ ਤੋਂ ਬਾਅਦ ਲਗਾਤਾਰ ਹਰ ਸਾਲ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹਨਾਂ ਦੀ ਸਫਾਈ ਕੀਤੀ ਜਾਵੇ ਤਾਂ ਜੋ ਇਹਨਾਂ ਦੀ ਚਮਕ ਜਿਹੜੀ ਹੈ ਬਰਕਰਾਰ ਰਹੇ, ਕਿਉਂਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ। ਔਰ ਇਸ ਤੋਂ ਇਲਾਵਾ ਸਮੇਂ-ਸਮੇਂ ਸਿਰ ਜੋ ਹਵਾ ਹਨੇਰੀ ਦੇ ਨਾਲ ਜੋ ਮਿੱਟੀ ਉੱਡ ਕੇ ਇਹਨਾਂ ਤੇ ਜੰਮਦੀ ਹੈ, ਉਹ ਵੀ ਇੱਕ ਵੱਡਾ ਕਾਰਨ ਬਣਦੀ ਹੈ ਇਹਨਾਂ ਸੋਨੇ ਦੇ ਪੱਤਰਿਆਂ ਦੀ ਚਮਕ ਨੂੰ ਫਿੱਕਾ ਕਰਨ ਦਾ। ਤੋ ਇਸੇ ਚਲਦਿਆਂ ਹਰ ਸਾਲ ਇੱਕ ਸੇਵਾ ਜਿਹੜੀ ਹੈ ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਇੰਗਲੈਂਡ ਵੱਲੋਂ ਕੀਤੀ ਜਾਂਦੀ। ਸ਼੍ਰੋਮਣੀ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਸੀ ਔਰ ਉਚੇਚੇ ਤੌਰ ਤੇ ਹਰ ਸਾਲ ਹੀ ਜੱਥਾ ਜਿਹੜਾ ਹੈ ਇਹ ਇੱਥੇ ਪਹੁੰਚਦਾ ਹੈ ਔਰ ਉਹਨਾਂ ਵੱਲੋਂ ਲਗਾਤਾਰ ਇੱਥੇ 10-12 ਦਿਨ ਰਹਿ ਕੇ ਇਹ ਸੇਵਾ ਜਿਹੜੀ ਹੈ ਉਹ ਸੰਪੰਨ ਕੀਤੀ ਜਾਂਦੀ ਹੈ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਮੈਨੇਜਰ ਸਾਹਿਬ, ਬੜਾ ਜ਼ਰੂਰੀ ਹੈ ਕਿ ਚਮਕ ਬਰਕਰਾਰ ਰੱਖੀ ਜਾਵੇ।
ਹਰੇਕ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗੁੰਬਦ ਉੱਪਰ ਜੋ ਸੋਨਾ ਲੱਗਿਆ ਹੋਇਆ, ਸੋਨੇ ਦੇ ਪੱਤਰੇ ਲੱਗੇ ਨੇ, ਉਹਨਾਂ ਦੀ ਧੁਆਈ ਦੀ ਸੇਵਾ ਸ਼ੁਰੂ ਹੋ ਚੁੱਕੀ ਆ। ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਉਹਨਾਂ ਦਾ ਸਮੁੱਚਾ ਜਥਾ ਇਹ ਜਿਹੜੀ ਸੋਨੇ ਦੀ ਧੁਆਈ ਦੀ ਸੇਵਾ ਕਰ ਰਿਹਾ।
ਇਹ ਸੇਵਾ ਕਰਨੀ ਜ਼ਰੂਰੀ ਤਾਂ ਆ ਕਿਉਂਕਿ ਸਾਲ ਦੇ ਵਿੱਚ ਜੋ ਪ੍ਰਦੂਸ਼ਣ, ਜੋ ਹਨੇਰੀਆਂ ਹੋ ਜਾਂਦੀਆਂ ਨੇ, ਆਉਂਦੀਆਂ ਰਹਿੰਦੀਆਂ ਨੇ, ਉਹਨਾਂ ਕਾਰਨ ਜਿਹੜੇ ਜਿਹੜੇ ਗੁੰਮਦ ਨੇ ਜਾਂ ਵੱਖਰੇ ਵੱਖਰੇ ਜੋ ਜਗ੍ਹਾ 'ਤੇ ਸੋਨਾ ਲੱਗਿਆ ਹੋਇਆ, ਇਹਨਾਂ ਦੇ ਕਾਲਖ ਫਿਰ ਜਾਂਦੀ ਆ। ਇਹਨਾਂ ਦੀ ਸਫਾਈ ਕਰਨ ਵਾਸਤੇ ਇਹ UK ਵਾਲੇ ਭਾਈ ਸਾਹਿਬ ਜੀ ਨੂੰ ਇਹ ਸੇਵਾ ਸੌਂਪੀ ਗਈ ਹੈ ਜੀ।
ਤੇ ਸਾਂਭ ਸੰਭਾਲ ਬੜੀ ਜ਼ਰੂਰੀ ਹੈ ਕਿਤੇ ਨਾ ਕਿਤੇ, ਕਿਉਂਕਿ ਹਰ ਰੋਜ਼ਾਨਾ ਹੀ ਲਾਈਏ ਤੇ ਲੱਖਾਂ ਦੀ ਗਿਣਤੀ ਸੰਗਤਾਂ ਇੱਥੇ ਆਉਂਦੀਆਂ, ਕਿਤੇ ਨਾ ਕਿਤੇ ਪੱਥਰ ਵੀ ਪੀਲਾ ਪੈ ਜਾਂਦਾ ਹੈ ਜਾਂ ਹੋਰ ਕਈ ਇਹੋ ਜਿਹੀ ਚੀਜ਼ਾਂ ਜਿਨ੍ਹਾਂ ਨੂੰ ਰੈਗੂਲਰ ਮੇਨਟੇਨੈਂਸ ਦੀ ਲੋੜ ਹੈ। ਤੇ ਕੀ ਕੀ ਯਤਨ ਕੀਤੇ ਜਾਂਦੇ ਤਾਂ ਜੋ ਜੋ ਅਲੌਕਿਕ ਨਜ਼ਾਰਾ ਹੈ ਬਰਕਰਾਰ ਰਹੇ?
ਕਿਉਂਕਿ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਦਰਸ਼ਨ ਕਰਨ ਆਉਂਦੀ ਆ, ਬਹੁਤ ਸਾਰੀ ਸੰਗਤਾਂ ਦੀ ਆਸਥਾ ਜੁੜੀ ਵੀ ਆ, ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਈਏ, ਦਰਸ਼ਨ ਕਰੀਏ। ਸੋ ਸੰਗਤ ਦੀ ਵੀ ਬਹੁਤ ਆਮਦ ਆ। ਸੋ ਇਸ ਕਰਕੇ ਉਹਨਾਂ ਦੇ ਮਨ 'ਚ ਆਸਥਾ ਵੀ ਆ, ਸਤਿਕਾਰ ਵੀ ਆ। ਉਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਜਿਹੜੀ ਇਹ ਸੋਨੇ ਦੀ ਧਵਾਈ ਦੀ ਸੇਵਾ ਸ਼ੁਰੂ ਕਰਵਾਈ ਗਈ ਆ ਬਾਬਾ ਜੀ ਰਾਹੀਂ। ਇਹ ਜਿਹੜੀ ਸੇਵਾ ਆ, ਇਹਦੇ ਕਰਨ ਵਿੱਚ ਕੋਈ ਕੈਮੀਕਲ ਨਹੀਂ ਪਾਇਆ ਜਾ ਰਿਹਾ। ਨਿਰੋਲ ਰੀਠਿਆਂ ਦੇ ਮਿਸ਼ਰਣ ਤੋਂ ਹੀ ਇਹ ਜਿਹੜੀ ਸੋਨੇ ਦੀ ਧਵਾਈ ਦੀ ਸੇਵਾ ਕਰ ਰਹੇ ਹਾਂ। ਸੋ ਇਹਦੇ ਕਰਨੀ ਜ਼ਰੂਰੀ ਹੈ ਕਿਉਂਕਿ ਅਸੀਂ ਲੋਕ ਹੀ ਹਾਂ ਜਿਹੜੇ ਪ੍ਰਦੂਸ਼ਣ ਨੂੰ ਅਸੀਂ ਖਰਾਬ ਕਰਦੇ ਹਾਂ। ਉਹ ਪ੍ਰਦੂਸ਼ਣ ਖਰਾਬ ਹੋਣ ਕਾਰਨ ਹੀ ਜਿਹੜੀ ਇਹ ਸੋਨੇ ਦਾ ਕਾਲਖ ਆਉਣੀ, ਪੱਥਰਾਂ ਦੇ ਦਾਗ ਪੈਣੇ, ਇਹ ਸਾਡਾ ਇੱਕ ਵੱਡਾ ਰੋਲ ਆ। ਅਸੀਂ ਵੱਖ-ਵੱਖ ਜਗ੍ਹਾ 'ਤੇ ਯਤਨ ਕਰ ਰਹੇ ਹਾਂ ਵੀ ਪ੍ਰਦੂਸ਼ਣ ਵੀ ਕੰਟਰੋਲ ਕੀਤਾ ਜਾਵੇ। ਜਿੰਨੀਆਂ ਵੀ ਸੰਗਤਾਂ ਇਹ ਸੋਨੇ ਦੀ ਧਵਾਈ ਵਿੱਚ ਹਿੱਸਾ ਲੈ ਰਹੇ ਨੇ, ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਹਰਾ ਨੇ ਦੱਸਿਆ ਕਿ 10 ਤੋਂ 12 ਦਿਨ ਜਿਹੜੀ ਹੈ ਲਗਾਤਾਰ ਇਸੇ ਤਰ੍ਹਾਂ ਰੋਜ਼ਾਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ UK ਦੇ ਇਸ ਸਿੱਖ ਸੰਗਤ ਵੱਲੋਂ, ਇਹਨਾਂ ਸ਼ਰਧਾਲੂਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਸੇਵਾ ਜਿਹੜੀ ਜਾਰੀ ਰੱਖੀ ਜਾਊ ਔਰ ਖਾਸ ਕੋਸ਼ਿਸ਼ ਹੈ ਕਿ ਬਿਨਾਂ ਕਿਸੇ ਕੈਮੀਕਲ ਦੇ ਜਿਹੜੀ ਇਹ ਸੋਨੇ ਦੀ ਚਮਕ ਨੂੰ ਬਰਕਰਾਰ ਰੱਖਿਆ ਜਾਵੇ। ਤਾਂ ਇਹ ਗੁੰਬਦ ਜਿਹੜੇ ਨਜ਼ਰ ਆ ਰਹੇ ਨੇ, ਇਹਨਾਂ ਦੀ ਹੁਣ ਸਫਾਈ ਹੈ ਹੋ ਚੁੱਕੀ ਹੈ। ਤੋ ਫਰਕ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹੁਣ ਇਹ ਗੁੰਬਦ ਜਿਹੜੇ ਹੈ ਚਮਕ ਰਹੇ ਨੇ ਔਰ ਇਹੀ ਕੋਸ਼ਿਸ਼ ਹੈ ਕਿ ਇਹਨਾਂ ਦੀ ਚਮਕ ਜਿਹੜੀ ਹੈ ਉਹ ਬਰਕਰਾਰ ਰੱਖੀ ਜਾਵੇ, ਜੋ ਅਲੌਕਿਕ ਨਜ਼ਾਰਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਉਸ ਨੂੰ ਬਰਕਰਾਰ ਰੱਖਿਆ ਜਾਵੇ। ਪਰ ਇਸ ਦੇ ਲਈ ਜ਼ਰੂਰੀ ਹੈ ਕਿ ਅਸੀਂ ਸਭ ਲੋਕ ਜਾਗਰੂਕ ਹੋਈਏ, ਵਾਤਾਵਰਨ ਸੰਭਾਲ ਦੇ ਮੱਦੇਨਜ਼ਰ ਯਤਨ ਕਰੀਏ, ਪ੍ਰਦੂਸ਼ਣ ਦੀ ਰੋਕਥਾਮ ਦੇ ਲਈ ਹੰਭਲਾ ਮਾਰੀਏ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.